ਸਮਾਜ ਸੇਵੀ ਸ਼ੌਕਤ ਅਲੀ ਉਰਫ ਸ਼ੌਕੀ ਦੇ ਵੱਲੋਂ ਵੱਡੀ ਈਦਗਾਹ ਵਿੱਚ ਸਾਢੇ ਚਾਰ ਸੌ ਦੇ ਕਰੀਬ ਬੂਟੇ ਲਗਾਏ ਗਏ। ਜ਼ਿਲ੍ਹਾ ਮੁਖੀ ਪੁਲਿਸ ਗਗਨਜੀਤ ਸਿੰਘ ਦੇ ਵੱਲੋਂ ਬੂਟੇ ਲਗਾਉਣ ਦੀ ਸ਼ੁਰੂਆਤ ਕੀਤੀ ਗਈ। ਗਗਨਜੀਤ ਸਿੰਘ ਨੇ ਕਿਹਾ ਕਿ ਮੈਂ ਅੱਜ ਆਪਣੇ ਆਪ ਨੂੰ ਬਹੁਤ ਖੁਸ਼ ਨਸੀਬ ਮਹਿਸੂਸ ਕਰ ਰਿਹਾ ਕਿ ਇੱਕ ਧਾਰਮਿਕ ਸਥਾਨ ਤੇ ਇਹ ਬੂਟੇ ਲਗਾਏ ਗਏ ਨੇ। ਉਹਨਾਂ ਕਿਹਾ ਕਿ ਇਹ ਯਾਦਗਾਰੀ ਤੋਹਫਾ ਸ਼ੌਕਤ ਅਲੀ ਉਰਫ ਸ਼ੌਕੀ ਅਤੇ ਈਦਗਾਹ ਦੀ ਪ੍ਰਬੰਧਕ ਕਮੇਟੀ ਅਤੇ ਪਤਵੰਤੇ ਸੱਜਣਾਂ ਨੇ ਦਿੱਤਾ ਹੈ। ਅੱਜ ਦੇ ਪ੍ਰਦੂਸ਼ਣ ਦੇ ਯੁੱਗ ਦੇ ਵਿੱਚ ਬੂਟਾ ਲਗਾਉਣਾ ਅਤੇ ਪ੍ਰੇਰਿਤ ਕਰਨਾ ਬਹੁਤ ਹੀ ਜ਼ਰੂਰੀ ਹੈ। ਜਿਸ ਢੰਗ ਦੇ ਨਾਲ ਸ਼ੌਕਤ ਉਰਫ ਸ਼ੌਕੀ ਦੇ ਵੱਲੋਂ ਇਹ ਕੰਮ ਕੀਤਾ ਜਾ ਰਿਹਾ ਹੈ, ਬਹੁਤ ਹੀ ਸ਼ਲਾਘਾਯੋਗ ਹੈ। ਇਸ ਮੌਕੇ retire A D C Abdul Thind, retire D E O Muhammad Khalil ਵੀ ਹਾਜ਼ਰ ਰਹੇ।
ਵੀ ਇਹੋ ਜਿਹੀ ਥਾਂ ਤੇ ਮੈਨੂੰ ਮੌਕਾ ਦਿੱਤਾ ਹੈ ਵੀ ਜਿਹੜਾ ਪੌਦੇ ਲਾਉਣ ਦਾ। ਵਾਤਾਵਰਨ ਦੇ ਅੱਜ ਕੱਲ੍ਹ ਸਾਰਿਆਂ ਨੂੰ ਪਤਾ ਹੈ ਵੀ ਆਪਣੀ ਗੁਰਬਾਣੀ 'ਚ, ਇਤਿਹਾਸ 'ਚ ਵੀ ਲਿਖਿਆ ਗਿਆ ਹੈ ਵੀ ਜਿਹੜਾ ਜਿੰਨਾ ਵਾਤਾਵਰਨ ਸਾਫ਼ ਰਹੂਗਾ, ਉਨਾ ਆਪਾਂ ਨੂੰ ਪਾਵਨ ਪਿਤਾ ਬਾਰੇ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਵੀ ਵਾਯੂ ਬਾਰੇ ਕਿੰਨੀ ਇਹਦੀ ਇੰਪੋਰਟੈਂਸ ਦਿੱਤੀ ਗਈ ਹੈ। ਸੋ ਮੈਨੂੰ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ ਵੀ ਇੰਨੀ ਇਤਿਹਾਸਕ ਤੇ ਧਾਰਮਿਕ ਜਗ੍ਹਾ ਤੇ। ਲਾਸਟ ਟਾਈਮ ਜਦੋਂ ਮੈਂ ਇੱਥੇ ਸੀਗਾ, ਈਦ ਦੇ ਪ੍ਰੋਗਰਾਮ ਤੇ ਸੀਐਮ ਸਾਹਿਬ ਵੀ ਆਏ ਸੀ, ਉਦੋਂ ਦੇਖਿਆ ਸੀ ਵੀ ਕਿੰਨਾ ਜਦੋਂ ਜਿਹੜਾ ਸੀਨ ਸੀਗਾ ਬੜਾ ਮਜ਼ੇਦਾਰ ਸੀਗਾ ਵੀ ਲੋਕੀ ਵਾਈਟ ਕੈਪ ਪਾ ਕੇ ਤੇ ਸਾਰੇ ਲੋਕੀ ਬੜੀ ਅਦਬ ਨਾਲ ਨਮਾਜ਼ ਅਦਾ ਕਰ ਰਹੇ ਸੀਗੇ ਤੇ ਮੈਨੂੰ ਬੜਾ ਵਧੀਆ ਲੱਗ ਰਿਹਾ ਸੀਗਾ। ਤੇ ਅੱਜ ਜਦੋਂ ਮੈਨੂੰ ਪਤਾ ਲੱਗਿਆ ਵੀ ਇੱਥੇ ਮੈਨੂੰ ਵੀ ਪਲਾਂਟਸ ਲਾਉਣ ਦਾ ਮੈਨੂੰ ਮੌਕਾ ਦਿੱਤਾ ਜਾ ਰਿਹਾ ਹੈ, ਤੇ ਮੈਂ ਸਾਰਿਆਂ ਦਾ ਆਪ ਧੰਨਵਾਦ ਕਰਦਾ ਵੀ ਇਹੋ ਜਿਹੀ ਥਾਂ।
ਸ਼ੌਕਤ ਸਾਹਿਬ, ਤੋ ਤੁਸੀਂ ਅੱਜ ਬੂਟੇ ਲਾਏ ਈਦਗਾਹ 'ਚ, ਇਹ ਤੁਸੀਂ ਕਦੋਂ ਤੋਂ ਤੁਹਾਨੂੰ ਸ਼ੌਕ ਪੈਦਾ ਹੋਇਆ, ਕਿਵੇਂ ਲਾਏ, ਕਿੱਥੇ ਕਿੱਥੇ ਲਾਏ?
ਸ਼ੌਕ ਤਾਂ ਮੇਰਾ ਇਹ ਬਚਪਨ ਤੋਂ ਹੀ ਹੈ। ਜਦੋਂ ਮੈਂ ਤੀਜੀ ਕਲਾਸ ਪੜ੍ਹਦਾ ਸੀਗਾ, ਉਦੋਂ ਅਸੀਂ ਸਕੂਲ ਕੈਟਾਂ ਬਣਾਈਆਂ ਸੀਗੀਆਂ, ਉੱਥੇ ਸ਼ੌਕ ਜਿਹਾ ਚੱਲਿਆ ਜਾਂਦਾ, ਇਹ ਲਗਾਤਾਰ ਵਧਦਾ ਜਾ ਰਿਹਾ ਹੈ। ਬਾਕੀ ਪੌਦੇ ਜਿਹੜੇ ਨੇ, ਇਹ ਲਾਉਣੇ ਚਾਹੀਦੇ, ਹਰ ਇਨਸਾਨ ਨੂੰ ਲਾਉਣੇ ਚਾਹੀਦੇ ਨੇ। ਅੱਜ ਅਸੀਂ ਛੋਟਾ ਜਿਹਾ ਇੱਕ ਪ੍ਰੋਗਰਾਮ ਰੱਖਿਆ ਇਹਦੇ ਅੰਦਰ, ਜਿੱਥੇ ਕਿ ਐਸਐਸਪੀ ਸਾਹਿਬ ਆਏ ਤੇ ਲਤੀਫ ਸਾਹਿਬ ਸਿੰਧਾ ਰਿਟਾਇਰ ਇਹ ਡੀਸੀ ਇਹ ਸੀ, ਅੱਛਾ, ਉਹ ਆਏ ਤੇ ਉਹਨਾਂ ਦੇ ਹੱਥੋਂ ਅਸੀਂ ਪੌਦੇ ਲਗਵਾਏ ਨੇ। ਤੇ ਸਾਰੇ ਭਾਈਆਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਪੌਦੇ ਲਗਵਾਓ, ਸਾਰੇ ਲਗਵਾਓ ਤੇ ਲਾਉਂਦੇ ਰਹੋ। ਇਹ ਨਹੀਂ ਹੈ ਕਿ ਸਾਨੂੰ ਪੌਦਾ ਕੋਈ, ਸਾਨੂੰ ਪੌਦੇ ਤੋਂ ਬਹੁਤ ਕੁਝ ਮਿਲਦਾ ਹੈ। ਜਿਵੇਂ ਕਿ ਪੌਦਾ ਛੋਟਾ ਹੁੰਦਾ ਹੈ, ਉਸ ਤੋਂ ਆਕਸੀਜਨ ਸ਼ੁਰੂ ਕਰ ਦਿੰਦਾ ਹੈ, ਫਿਰ ਵੱਡਾ ਹੋ ਕੇ ਸਾਨੂੰ ਇਹ ਹੋਰ ਹੋਰ ਕੰਮ ਦਿੰਦਾ ਹੈ, ਛਾਂ ਵੀ ਦਿੰਦਾ ਹੈ ਤੇ ਆਕਸੀਜਨ ਵੀ ਦਿੰਦਾ ਹੈ। ਇੱਕ ਚੀਜ਼ ਨਹੀਂ, ਇਹ ਜਦੋਂ ਜੰਮਦਾ ਹੈ ਤੇ ਮਰਨ ਤੱਕ ਇਹਦਾ ਸਾਨੂੰ ਇਹਦੇ ਫਾਇਦੇ ਮਿਲਦੇ ਹੀ ਮਿਲਦੇ ਨੇ। ਲੱਕੜ ਵੀ ਸਾਡੇ ਕੰਮ ਆਉਂਦੀ ਹੈ ਤੇ ਇਹ ਲਾਉਣੇ ਚਾਹੀਦੇ, ਹਰ ਇੱਕ ਨੂੰ ਲਾਉਣੇ ਚਾਹੀਦੇ ਨੇ। ਤੇ ਆਹ ਜਿਹੜਾ ਪ੍ਰੋਗਰਾਮ ਕੀਤਾ ਜੀ, ਇਹਦੇ ਅੰਦਰ ਇੱਥੇ ਤਕਰੀਬਨ ਸਾਢੇ ਚਾਰ ਸੌ ਪੌਦਾ ਲਾਇਆ ਗਿਆ ਹੈ। ਤੇ ਮੈਂ ਸਾਰੇ ਜਿਹੜੇ ਆਏ ਨੇ, ਐਸਐਸਪੀ ਸਾਹਿਬ ਆ, ਉਹਨਾਂ ਦੇ ਵੀ ਧੰਨਵਾਦੀ ਹਾਂ, ਜਿਹੜਾ ਸਾਡੇ ਛੋਟੇ ਸੱਦੇ ਤੇ ਇੱਥੇ ਆਏ ਨੇ। ਤੇ ਬਾਕੀ ਮੀਡੀਆ ਜਿਹੜੇ ਸਾਡੇ ਜੁੜਿਆ ਹੋਇਆ, ਇਹ ਸਾਰਿਆਂ ਨੇ ਆ ਕੇ ਮਿਹਨਤ ਕੀਤੀ ਇਹਨਾਂ ਨੇ ਵੀ।
ਤੇ ਆਹ ਜਿਹੜਾ ਪ੍ਰੋਗਰਾਮ ਹੈ, ਇਹਨੂੰ ਅੱਗੇ ਵਧਾਉਣ ਵਾਸਤੇ ਤੁਸੀਂ, ਮੈਂ ਇਹ ਕਹਾਂ, ਸਾਰੇ ਬੰਦੇ ਨਾਲ ਜੁੜੋ ਤੇ ਅੱਗੇ ਇਹ ਤੋਂ ਕੰਮ ਹੋਰ ਲੱਭੋ ਜਿਹੜਾ ਲੈਣਾ ਜਾਏ। ਮੈਂ ਅੱਜ ਅਸੀਂ ਜ਼ਿੰਦਗੀ ਮੇਰੀ ਇਹ ਕੰਮ ਵਾਸਤੇ ਹੈ, ਜਿੰਨਾ ਚਿਰ ਮੈਂ ਜਿਉਂਦਾ ਮੇਰੇ ਕੰਮ ਹੱਥ ਪੈਰ ਚੱਲਦੇ ਨੇ, ਮੈਂ ਕੰਮ ਕਰਦਾ ਹੀ ਰਹਾਂਗਾ। ਬਾਕੀ ਮੈਂ ਲੋਕ- ਨਵੀਂ ਬੱਚਿਆਂ ਨੂੰ ਇਹ ਕਹਿਣਾ ਕਿ ਮੇਰੀ ਜਗ੍ਹਾ ਹੁਣ ਤੁਸੀਂ ਲੱਭੋ, ਤੁਸੀਂ ਵੀ ਅੱਗੇ ਕੰਮ ਕਰਨ ਲਈ ਲੱਗੋਗੇ, ਜਿਹੜਾ ਕਿ ਇਹ ਬਹੁਤ ਨੁਕਸਾਨਦੇਹ ਚੀਜ਼ ਨਹੀਂ ਹੈ, ਸਾਰਾ ਫਾਇਦੇਮੰਦ ਚੀਜ਼ ਹੈ। ਸਾਨੂੰ ਹਰ ਚੀਜ਼ ਇਹਦੇ ਅੰਦਰ ਮਿਲਦੀ ਹੈ।
ਹਾਂਜੀ ਜੀ, ਓਕੇ ਓਕੇ ਸਰ, ਅੱਜ ਤੁਸੀਂ ਈਦਗਾਹ ਆਏ ਹੋ, ਈਦਗਾਹ ਕਮੇਟੀ ਵੱਲੋਂ ਆਪਣੇ ਸ਼ੌਕ ਸਮਾਜ ਸੇਵਕ ਸ਼ੌਕਤ ਸਾਹਿਬ ਵੱਲੋਂ ਇੱਕ ਬੂਟੇ ਲਾਉਣ ਦਾ ਮੁਹਿੰਮ ਚਲਾਈ ਗਈ ਹੈ ਜੋ ਕੀਤਾ, ਇਸ ਤੇ ਕੀ ਮਹਿਸੂਸ ਕਰਦੇ?
ਪਹਿਲੀ ਗੱਲ ਜਿਹੜੀ ਇਹ ਜਿੱਥੇ ਆਪਾਂ ਖੜੇ ਆ, ਇਹ ਮਲੇਰਕੋਟਲੇ ਹਿੰਦੁਸਤਾਨ ਦੀ ਇੱਕ ਬੜੀ ਮਸ਼ਹੂਰ ਜਗ੍ਹਾ ਦੇ ਵਿੱਚੋਂ ਆਉਂਦੀ ਹੈ, ਜਿਹਨੂੰ ਆਪਾਂ ਵੱਡੀ ਈਦਗਾਹ ਕਹਿੰਦੇ ਆ। ਤੇ ਮੈਨੂੰ ਸਭ ਤੋਂ ਪਹਿਲੇ ਬੜਾ ਮਾਣ ਮਹਿਸੂਸ ਹੋ ਰਿਹਾ ਹੈ ਕਿ ਮੈਨੂੰ ਇੱਥੇ ਬੁਲਾਇਆ ਗਿਆ ਤੇ ਇੱਕ ਬੜੇ ਵਧੀਆ ਕਾਰਜ ਲਈ ਮੈਨੂੰ ਬੁਲਾਇਆ ਗਿਆ, ਜਿਹੜਾ ਕਿ ਪੌਦੇ ਲਾਣੇ ਹੈ ਤੇ ਵਾਤਾਵਰਨ ਨੂੰ, ਸਾਡਾ ਵਾਤਾਵਰਨ ਵਧੀਆ ਹੋਵੇ ਤਾਂ ਕਿ ਆਉਣ ਵਾਲੇ ਸਾਡੇ ਜਿਹੜੇ ਬੱਚੇ ਨੇ ਵਧੀਆ ਸਾਹ ਲੈ ਸਕਣ। ਤੇ ਹੋਰ ਮਾਣ ਵਾਲੀ ਮਹਿਸੂਸ ਵਾਲੀ ਗੱਲ ਇਹ ਹੈ ਵੀ ਜਦੋਂ ਇਹ ਪੌਦੇ ਵੱਡੇ ਹੋਣਗੇ, ਹਿਸਟਰੀ ਦੇ ਵਿੱਚ ਜਦੋਂ ਵੀ ਅਸੀਂ ਕਿਤੇ ਹੋਰ ਵੀ ਹੋਵਾਂਗੇ, ਅੱਜ ਇੱਥੇ ਪੋਸਟਡ ਹੈਗੇ ਆ, ਤੇ ਕੱਲ੍ਹ ਨੂੰ ਅਸੀਂ ਦੱਸਾਂਗੇ ਵੀ ਜਿਹੜੀ ਉੱਥੇ ਈਦਗਾਹ ਸੀ, ਉੱਥੇ ਅਸੀਂ ਵੀ ਪਲਾਂਟਸ ਲਾਏ ਸੀਗੇ। ਇਸ ਚੀਜ਼ ਦਾ ਮੈਨੂੰ ਬੜਾ ਤਹਿ ਦਿਲੋਂ ਮੈਨੂੰ ਬੜਾ ਅੱਛਾ ਲੱਗ ਰਿਹਾ ਤੇ ਮੈਂ ਸਾਰਿਆਂ ਦਾ ਤਹਿ ਦਿਲੋਂ ਇਸ ਗੱਲ ਦਾ ਧੰਨਵਾਦ ਕਰਦਾ, ਮੈਨੂੰ ਇਹੋ ਜਿਹਾ ਮੌਕਾ ਦਿੱਤਾ ਗਿਆ। ਇਹ ਤਾਂ ਬਹੁਤ ਘੱਟ ਮੌਕਾ ਲੱਗਦਾ ਇਹੋ ਜਿਹੀਆਂ ਜਗ੍ਹਾ ਤੇ ਆ ਕੇ ਤੁਸੀਂ ਪੌਦੇ ਲੈਂਦੇ ਹੋ। ਤੇ ਮੈਂ ਸ਼ੌਕਤ ਅਲੀ ਦਾ, ਸਾਰਿਆਂ ਦਾ, ਜਿਹੜੇ ਵੀ ਇਸ ਕਾਜ਼ ਨਾਲ ਜੁੜੇ ਆ, ਉਹ ਸਾਰੇ ਪਤਵੰਤੇ ਸੱਜਣਾ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਇਸ ਖਾਸ ਕਰਕੇ ਜਿਨ੍ਹਾਂ ਨੇ ਮੈਨੂੰ ਬੁਲਾਇਆ, ਉਹਨਾਂ ਦਾ ਵੀ ਮੈਂ ਧੰਨਵਾਦ ਕਰਦਾ।
ਸਰ, ਇੱਕ ਆਮ ਜਨਤਾ ਨੂੰ ਕੀ ਇਸ ਦਾ ਸੰਦੇਸ਼ ਦੇਣਾ ਚਾਹੋਗੇ?
ਦੇਖੋ, ਆਮ ਜਨਤਾ ਲਈ ਜਿਹੜੇ ਇਹ ਚੀਜ਼ਾਂ ਹੈਗੀਆਂ ਇੱਦਾਂ ਦੇ, ਹਰੇਕ ਹਰੇਕ ਮਨੁੱਖ ਲਾਵੇ ਇੱਕ ਰੁੱਖ। ਤੇ ਜੇ ਆਪਣੀ ਜਿਸ ਨਾਲ ਆਪਣੀ ਦੇਸ਼ ਦੀ ਆਬਾਦੀ ਹੈ, ਜੇ ਆਪਾਂ ਸ਼ਹਿਰ ਦੀ ਆਪਣੀ ਆਬਾਦੀ ਲਾ ਲਈਏ, ਜੇ ਇੱਕ ਬੱਚਾ ਜਾਂ ਇੱਕ ਬੰਦਾ ਵੀ ਇੱਕ ਪੌਦਾ ਵੀ ਲਾ ਦਿੰਦਾ ਤੇ ਦੇਖੋ ਕਿੰਨੇ ਲੱਖਾਂ ਕਰੋੜਾਂ ਅੱਗੇ ਜਾ ਕੇ ਦਰਖਤ ਬਣ ਜਾਂਦੇ ਆ, ਜਿਹਦੇ ਨਾਲ ਵਧੀਆ ਵਾਤਾਵਰਨ ਹੁੰਦਾ। ਇੱਦਾਂ ਹੀ ਚੰਗੇ ਕਾਰਜ ਹੋਣੇ ਚਾਹੀਦੇ ਆ। ਜਦੋਂ ਆਪਾਂ ਇੱਦਾਂ ਦੇ ਚੰਗੇ ਕਾਰਜਾਂ ਵੱਲ ਜਦੋਂ ਆਪਾਂ ਤੁਰਾਂਗੇ, ਫਿਰ ਆਪਾਂ ਮਾੜੇ ਜਿਹੜੇ ਕੰਮ ਆ ਉਹਨਾਂ ਤੋਂ ਵੀ ਦੂਰ ਰਹੀਦਾ, ਕਿਉਂਕਿ ਇਹ ਚੀਜ਼ਾਂ ਨਾਲ ਤੁਹਾਨੂੰ ਮਨੋਂ ਬੜੀ ਸੰਤੁਸ਼ਟੀ ਮਿਲਦੀ ਹੈ। ਤੇ ਮੈਂ ਸ਼ਹਿਰ ਵਾਸੀਆਂ ਨੂੰ ਵੀ ਆ- ਆਸ ਹੈ ਔਰ ਦੁ- ਬੇਨਤੀ ਕਰਦਾ ਵੀ ਇਹਦੇ ਨਾਲ ਜੁੜੋ ਤੇ ਵੱਧ ਤੋਂ ਵੱਧ ਪਲਾਂਟੇਸ਼ਨ ਡਰਾਈਵ ਦੇ ਨਾਲ ਹਿੱਸਾ ਬਣੋ। ਧੰਨਵਾਦ।
ਵਕਤ ਬਹੁਤ ਘੱਟ ਹੈ ਕਿਉਂਕਿ ਜੁਮੇ ਦੀ ਨਮਾਜ਼ ਦਾ ਵੀ ਟਾਈਮ ਹੋ ਰਿਹਾ ਹੈ। ਅਸੀਂ ਜਿਹੜੀ ਅੱਜ ਪੌਦੇ ਲਾਉਣ ਦੀ ਮੁਹਿੰਮ ਦਾ ਆਗਾਜ਼ ਕੀਤਾ ਜਾ।